ਹੋ ਚਮਕੀਲੇ ਵਾਂਗੂ ਗਾਉਣਾ ਲਿਖਣਾ, ਚਮਕੀਲੇ ਵਾਂਗੂ ਗਾਉਣਾ ਲਿਖਣਾ ਹਰ ਕਲਾਕਾਰ ਦੇ ਹਿੱਸੇ ਨਹੀਂ ਆਇਆ। ਗਾ ਕੇ ਲਿਖ ਕੇ ਸਿਖਰ ਤੇ ਟਿਕਣਾ, ਗਾ ਕੇ ਲਿਖ ਕੇ ਟੌਪ ਤੇ ਟਿਕਣਾ ਹਰ ਕਲਾਕਾਰ ਦੇ ਹਿੱਸੇ ਨਹੀਂ ਆਇਆ। ਚਮਕੀਲੇ ਵਾਂਗੂ ਗਾਉਣਾ ਲਿਖਣਾ ਹਰ ਕਲਾਕਾਰ ਦੇ ਹਿੱਸੇ ਨਹੀਂ ਆਇਆ, ਹਰ ਕਲਾਕਾਰ ਦੇ ਹਿੱਸੇ ਨਹੀਂ ਆਇਆ। ਹੋ ਵੈਸੇ ਤਾਂ ਪੰਜਾਬ 'ਚ ਵੰਸੇ, ਵੈਸੇ ਤਾਂ ਪੰਜਾਬ 'ਚ ਵੰਸੇ ਬਹੁਤ ਕਲਾਕਾਰ ਹਿੱਟ ਨੇ ਹੋਏ, ਪਰ ਆਪਣੀ ਮਿਹਨਤ ਦੇ ਨਾਲ ਮਲਕਪੁਰੀ, ਪਰ ਉਹਨਾਂ ਆਪਣੀ ਮਿਹਨਤ ਦੇ ਨਾਲ ਮਲਕਪੁਰੀ ਬੀਜ ਸਿਖਰ ਤੇ ਹੀ ਬੋਏ। ਪਰ ਚਮਕੀਲੇ ਵਾਂਗੂ ਸਿਖਰ ਤੇ ਦਿਸਣਾ, ਚਮਕੀਲੇ ਵਾਂਗੂ ਸਿਖਰ ਤੇ ਦਿਸਣਾ ਹਰ ਕਲਾਕਾਰ ਦੇ ਹਿੱਸੇ ਨਹੀਂ ਆਇਆ। ਚਮਕੀਲੇ ਵਾਂਗੂ ਗਾਉਣਾ ਤੇ ਲਿਖਣਾ ਹਰ ਕਲਾਕਾਰ ਦੇ ਹਿੱਸੇ ਨਹੀਂ ਆਇਆ, ਹਰ ਕਲਾਕਾਰ ਦੇ ਹਿੱਸੇ ਨਹੀਂ ਆਇਆ, ਹਿੱਸੇ ਨਹੀਂ ਆਇਆ, ਹਿੱਸੇ ਨਹੀਂ ਆਇਆ, ਹਿੱਸੇ ਨਹੀਂ ਆਇਆ।